ਹਾਂਜੀ ਸਰ, ਪਿਛਲੇ ਦਿਨੀਂ ਦੋਰਾਹਾ ਪਿੰਡ ਦੇ ਵਿੱਚ ਇੱਕ ਬੱਚਾ ਰਾਤ ਨੂੰ 12:30 ਵਜੇ ਆਪਣੀ ਮਾਂ ਦੇ ਨਾਲ ਪਿਆ ਚੋਰੀ ਕਰ ਲਿਆ ਗਿਆ, ਦੱਸੋਗੇ ਘਟਨਾ ਬਾਰੇ? ਇਸ ਨੂੰ ਲੈ ਕੇ ਜੋ ਸ਼ਹਿਰ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਪਹਿਲਾਂ ਵੀ ਇਸ ਦੋਰਾਹਾ ਪਿੰਡ ਦੇ ਵਿੱਚੋਂ ਕਈ ਬੱਚੇ ਗਾਇਬ ਹੋਣ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ
ਇਹ ਨਾ ਆਪਣੀ ਮਾਤਾ ਦੇ ਨਾਲ ਪਿਆ ਸੀ ਬੱਚਾ। ਜਦ ਉਹਨੇ 12:30 ਦੇ ਵਜੇ ਕਰੀਬ ਦੇਖਿਆ ਉੱਠ ਕੇ, ਤਾਂ ਉਹ ਬੱਚਾ ਉੱਥੋਂ ਗਾਇਬ ਸੀਗਾ ਤੇ ਉਹਨਾਂ ਨੇ ਕਾਫੀ ਭਾਲ ਕੀਤੀ ਹੈ। ਸਾਡੀਆਂ ਵੀ ਟੀਮਾਂ ਲੱਗੀਆਂ ਹੋਈਆਂ ਨੇ, ਜਲਦੀ ਜਿਹੜੀ ਲੱਭਣ ਦੀ ਉਮੀਦ ਹੈ।
ਸਰ, ਕੋਈ ਇਸ ਤਰ੍ਹਾਂ ਦਾ ਖਦਸ਼ਾ ਹੈ ਵੀ ਇਹ ਕੋਈ ਇਸ ਤਰ੍ਹਾਂ ਦਾ ਬੱਚਾ ਚੋਰ ਗਰੋਹ ਇੱਥੇ ਆਪਣੇ ਏਰੀਆ ਦੇ ਵਿੱਚ ਸਰਗਰਮ ਹੈ?
ਨਹੀਂ, ਇੱਦਾਂ ਦਾ ਨਹੀਂ ਹੈ। ਆਪਣੇ ਰੋਪੜ ਵਾਲਿਆਂ ਨੇ ਇੱਕ ਗਰੋਹ ਫੜਿਆ ਸੀਗਾ ਕਾਫੀ ਟਾਈਮ ਪਹਿਲਾਂ, ਆਪਣੇ ਇੱਦਾਂ ਦਾ ਕੋਈ ਹੈ ਨਹੀਂ।
ਕੋਈ ਮਤਲਬ ਡਿਵੈਲਪਮੈਂਟਸ ਹੋਈਆਂ ਇਹਦੇ ਵਿੱਚ, ਕੋਈ ਮਿਲਿਆ, ਕੋਈ ਟਰੇਸਸ ਮਿਲੀਆਂ ਕੋਈ?
ਹਾਂਜੀ, ਕੁਛ ਲੱਗ ਰਹੀਆਂ ਨੇ, ਤਫਤੀਸ਼ ਕਰਦੇ ਹਾਂ, ਉਹਦੇ ਵਿੱਚ ਬਾਅਦ ਦੇ ਵਿੱਚ ਖੁਲਾਸੇ ਕਰ ਦਾਂਗੇ।
ਜਿਸ ਤਰ੍ਹਾਂ ਕਿ ਸਰ ਤੁਸੀਂ ਦੁਬਾਰਾ ਇੱਥੇ ਦੂਸਰੀ ਵਾਰ ਅਹੁਦਾ ਸੰਭਾਲਿਆ, ਜੋ ਸ਼ਰਾਰਤੀ ਅਨਸਰ ਨੇ, ਨਸ਼ਾ ਸਮਗਲਰ ਨੇ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਤਾਂ ਇਹਨਾਂ ਨੂੰ ਸਖਤ ਹਦਾਇਤ ਹੈ ਵੀ ਜਾਂ ਤਾਂ ਉਹ ਇਹ ਏਰੀਆ ਛੱਡ ਜਾਣ ਜਾਂ ਕੰਮ ਛੱਡ ਦੇਣ।
ਓਕੇ।